ਅੱਜ Bharatiya Janata Party ਜ਼ਿਲ੍ਹਾ ਬਰਨਾਲਾ ਦੀ ਬਹੁਤ ਵੱਡੀ ਮੀਟਿੰਗ ਹੋਈ ਹੈ। ਤੁਸੀਂ ਵੇਖੋਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ Bharatiya Janata Party ਲੋਕਾਂ ਦੇ ਮੁੱਦਿਆਂ ਨੂੰ ਲੈ ਕੇ, ਜਨਤਾ ਦੇ ਮੁੱਦਿਆਂ ਨੂੰ ਲੈ ਕੇ ਸੜਕਾਂ ਤੇ ਉਤਰਾਂਗੇ ਔਰ ਇਹ ਜਿਹੜੀ ਪੰਜਾਬ ਸਰਕਾਰ ਨੇ ਲੋਕਾਂ ਦੇ ਨਾਲ ਠੱਗੀ ਮਾਰੀ ਹੈ ਝੂਠ ਬੋਲ ਕੇ, ਉਹਦਾ ਅਸੀਂ ਪਰਦਾ ਸਾਫ਼ ਕਰਾਂਗੇ। ਦੇਖੋ, ਕਿਸੇ ਸਮੇਂ ਯੂਪੀ ਦੇ ਵਿੱਚ ਵੀ ਸਮਾਜਵਾਦੀ ਪਾਰਟੀ ਦਾ ਤੇ ਕਾਂਗਰਸ ਦਾ ਗੱਠਜੋੜ ਹੋਇਆ ਸੀ ਤੇ ਉੱਥੇ ਕੀ ਹਾਲਾਤ ਹੋਏ ਸੀ। ਅੱਜ ਇਹ ਜਿਹੜਾ ਗੱਠਜੋੜ ਹੈ, ਇਹਨੂੰ ਠੱਗਾਂ ਦਾ ਗੱਠਜੋੜ ਕਿਹਾ ਜਾ ਸਕਦਾ ਹੈ। ਔਰ ਤੁਸੀਂ ਦੇਖੋ ਕਿ ਹਾਈ ਕਮਾਂਡ ਦੇ ਵਿੱਚ ਜਿਵੇਂ ਪੰਜਾਬ ਦਾ ਜਿਹੜਾ ਹੁਕਮ ਹੈ ਉਹਨੂੰ ਨਾ ਮੰਨਣ ਵਾਸਤੇ ਪੰਜਾਬ ਸਰਕਾਰ ਕਾਂਗਰਸ ਦੇ ਪ੍ਰਧਾਨ ਹੋਣ ਚਾਹੇ ਵਿਰੋਧੀ ਧਿਰ ਦੇ ਨੇਤਾ ਹੋਣ ਬਾਜਵਾ ਸਾਹਿਬ, ਜਿਸ ਤਰ੍ਹਾਂ ਦੀਆਂ ਉਹ ਬਿਆਨ ਦੇ ਰਹੇ ਨੇ। ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਜਿਹੜੇ ਅੱਜ ਤੁਸੀਂ ਦੇਖੋ ਕਿ ਕਾਂਗਰਸ ਦੇ ਹਾਈ ਕਮਾਂਡ ਦੇ ਕਹਿਣ ਦੇ ਉੱਪਰ ਵੀ ਆਪਣੀਆਂ ਰੈਲੀਆਂ ਕਰ ਰਹੇ ਨੇ, ਜੋ ਕਾਟੋ ਕਲੇਸ਼ ਚੱਲ ਰਿਹਾ। ਸੋ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦਾ ਗੱਠਜੋੜ ਹੋਵੇਗਾ, ਲੇਕਿਨ ਜੇ ਗੱਠਜੋੜ ਹੋ ਵੀ ਜਾਂਦਾ ਤੇ ਫਿਰ ਮੈਂ ਇਹ ਕਹੂੰਗਾ ਕਿ ਝੂਠ ਦਾ ਜਿਹੜਾ ਗੱਠਜੋੜ ਹੈ ਇਹਦੀ ਹਾਰ ਹੋਣੀ ਹੈ। ਜਿਹੜਾ ਸਾਡਾ ਸੱਚ ਹੈ, ਜੋ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਲੋਕਾਂ ਨੂੰ ਸੁਵਿਧਾਵਾਂ ਦਿੱਤੀਆਂ ਨੇ, ਜੋ ਕਿਹਾ ਉਹ ਕੀਤਾ, ਉਹਦੀ ਜਿੱਤ ਹੋਣੀ। ਦੇਖੋ, ਅੱਜ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੀ ਪਾਰਟੀ ਦੇਸ਼ ਦਾ ਭਲਾ ਕਰ ਸਕਦੀ ਹੈ, ਕਿਹੜੀ ਪਾਰਟੀ ਦੇ ਸਰਕਾਰ ਨੇ, ਚਾਹੇ ਉਹ ਕੋਈ ਵਰਗ ਲੈ ਲਓ, ਚਾਹੇ ਓ ਬੀ ਸੀ ਵਰਗ ਲੈ ਲਓ, ਵਿਸ਼ਵਕਰਮਾ ਯੋਜਨਾ ਦੇ ਵਿੱਚ ਤੁਸੀਂ ਵੇਖ ਲਓ ਕਿੱਡੀ ਵੱਡੀ ਜਿਹੜੀ ਹੈਗੀ ਆ ਪ੍ਰਧਾਨ ਮੰਤਰੀ ਨੇ ਦੇਣ ਦਿੱਤੀ ਹੈ। ਅਸੀਂ ਆਉਣ ਵਾਲਾ ਜਿਹੜਾ ਲੋਕ ਸਭਾ ਦਾ ਚੁਣਾਵ ਹੈ, ਅਸੀਂ ਪੰਜਾਬ ਦੇ ਵਿੱਚੋਂ ਬਹੁਤ ਵਧੀਆ ਪ੍ਰਦਰਸ਼ਨ ਕਰਕੇ ਦੇਸ਼ ਦਾ ਜਿਹੜਾ ਸਰਕਾਰ ਬਣਨੀ ਆ ਉਹਦੇ 'ਚ ਹਿੱਸਾ ਪਾਵਾਂਗੇ। ਦੇਖੋ, ਸਾਡਾ ਕਹਿਣਾ ਇਹ ਹੈ ਕਿ ਰਾਜਨੀਤੀ ਦੇ ਵਿੱਚ ਬਹੁਤ ਚੀਜ਼ਾਂ ਸੰਭਵ ਹੁੰਦੀਆਂ, ਰਾਜਨੀਤੀ ਦੇ ਵਿੱਚ ਕੋਈ ਪਤਾ ਨਹੀਂ ਹੁੰਦਾ ਕਿਸ ਮੋੜ 'ਤੇ ਕੀ ਗੱਲ ਹੁੰਦੀ ਹੈ। ਲੇਕਿਨ ਮੈਂ ਇੱਕ ਜੋ ਮੇਰੇ ਪਾਵਰ ਦੀ ਗੱਲ ਹੈ, ਮੈਂ ਉਹ ਪਾਵਰ ਤੋਂ ਬਾਹਰ ਜਾ ਕੇ ਗੱਲ ਕਰਾਂ ਉਹ ਸ਼ੋਭਾ ਨਹੀਂ ਦਿੰਦੀ। ਲੇਕਿਨ Bharatiya Janata Party ਨੇ ਅਸੀਂ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੀ ਬੂਥ ਤੋਂ ਲੈ ਕੇ ਅਸੀਂ ਆਪਣੇ ਪੰਨਾ ਪ੍ਰਮੁੱਖ ਤੱਕ ਦੀ ਤਿਆਰੀ ਕੀਤੀ ਹੈ। ਜੋ ਸਾਡੀ ਕਮੀ ਹੈ ਉਹ ਆਉਣ ਵਾਲੇ ਦਸ ਦਿਨਾਂ 'ਚ ਪੂਰੀ ਕਰ ਲਾਂਗੇ। ਲੇਕਿਨ Bharatiya Janata Party ਨੇ ਅਕਾਲੀ ਦਲ ਦਾ ਗੱਠਜੋੜ ਸਾਥ ਨਹੀਂ ਛੱਡਿਆ, ਅਕਾਲੀ ਦਲ ਨੇ Bharatiya Janata Party ਦਾ ਸਾਥ ਛੱਡਿਆ। ਇਸ ਲਈ ਸਾਡੇ ਲਈ ਕੋਈ ਚੁਣੌਤੀ ਨਹੀਂ, ਜੋ ਫੈਸਲਾ ਕਰਨਾ ਹੈ ਕੇਂਦਰ ਦੀ ਹਾਈ ਕਮਾਂਡ ਨੇ ਕਰਨਾ ਹੈ। ਲੇਕਿਨ ਮੈਂ ਇੱਕ ਪੰਜਾਬ ਦਾ ਜਨਰਲ ਸੈਕਟਰੀ ਹੋਣ ਦੇ ਨਾਤੇ, ਪੰਜਾਬ ਦੀ ਹਾਈ ਕਮਾਂਡ ਦੇ ਵਿੱਚ ਹੋਣ ਦੇ ਨਾਤੇ, ਮੈਂ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਉੱਪਰ ਅਸੀਂ ਜਿਹੜਾ ਚੁਣਾਵ ਦੀ ਪੂਰੀ ਤਿਆਰੀ ਕੀਤੀ ਹੈ ਔਰ ਅਸੀਂ ਲੜਾਂਗੇ। ਸਾਨੂੰ ਕਿਸੇ ਦੀ ਵਿਸਾਖੀਆਂ ਦੀ ਜਾਂ ਸਹਾਰੇ ਦੀ ਕੋਈ ਲੋੜ ਨਹੀਂ ਹੈ। ਦੇਖੋ, ਕਈ ਗੱਲਾਂ ਦੇ ਵਿੱਚ ਜੋ ਕਾਨੂੰਨ ਦੇ ਨਿਯਮ ਹੁੰਦੇ ਆ, ਕਾਇਦੇ ਹੁੰਦੇ ਆ, ਉਹਨਾਂ ਤੋਂ ਬਾਹਰ ਜਾ ਕੇ ਗੱਲ ਕਰਨੀ ਠੀਕ ਨਹੀਂ ਹੁੰਦੀ, ਜੋ ਅਦਾਲਤ ਦੇ ਫੈਸਲੇ ਹੁੰਦੇ ਨੇ ਮਾਨਯੋਗ, ਚਾਹੇ ਸੁਪਰੀਮ ਕੋਰਟ ਦਾ ਹੋਵੇ। ਦੇਖੋ, ਇਹਦੇ ਵਿੱਚ ਕੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਗਜਿੰਦਰ ਸਿੰਘ ਸ਼ੇਖਾਵਤ ਜੀ ਜਿਹੜੇ ਤਲਵੰਡੀ ਸਾਬੋ ਦਮਦਮਾ ਸਾਹਿਬ ਆਏ ਸੀ ਔਰ ਉੱਥੇ ਵੀ ਜੋ ਬੰਦੀ ਸਿੰਘਾਂ ਦੀ ਰਿਹਾਈ ਲਈ ਫਾਰਮ ਭਰਵਾਏ ਜਾ ਰਹੇ ਸੀ, ਉੱਥੇ ਉਹਨਾਂ ਨੇ ਵੀ ਦਸਤਖਤ ਕੀਤੇ ਹੈ। ਅਸੀਂ ਹਮੇਸ਼ਾ ਹੀ ਕੇਂਦਰ ਨੂੰ ਇਹ ਬੇਨਤੀ ਕੀਤੀ ਹੈ ਕਿ ਜਿਹੜੇ ਮਸਲੇ ਹੱਲ ਹੋ ਸਕਦੇ ਨੇ ਜਾਂ ਜਿਸ ਤਰ੍ਹਾਂ ਦੀ ਵੀ ਕੋਈ ਕਾਇਦਾ ਕਾਨੂੰਨ ਨੂੰ ਵਾਚ ਕੇ ਪੂਰਾ ਜੇ ਕੋਈ ਸਿੰਘਾਂ ਦੀ ਰਿਹਾਈ ਹੋ ਸਕਦੀ ਹੈ ਬੰਦੀ ਦੀ, ਉਹ ਕਰ ਦੇਣੀ ਚਾਹੀਦੀ ਹੈ। ਅਸੀਂ Bharatiya Janata Party ਦੇ ਸਾਰੇ ਜਿਹੜੇ ਲੋਕ ਬੈਠੇ ਹਾਂ, ਅਸੀਂ ਪਹਿਲਾਂ ਵੀ ਇਹ ਗੱਲ ਕੀਤੀ, ਅਸੀਂ ਫਾਰਮ ਵੀ ਉਹਨਾਂ ਨੇ ਭਰਵਾਏ, ਦਸਤਖਤ ਕੀਤੇ। ਜਿਸ ਤਰ੍ਹਾਂ ਦੀ ਗੱਲ ਕਰਨ ਦੀ ਕੋਈ ਜਾਂ ਆਪਣੀ ਗੱਲ ਰੱਖਣ ਦੀ ਗੱਲ ਹੈ, ਉਹ ਸਰਕਾਰ ਆਪਣਾ ਪੱਖ ਵੀ ਰੱਖੇਗੀ ਔਰ ਇਹਦੇ ਲਈ ਅਸੀਂ ਹਮੇਸ਼ਾ ਹੀ ਕਹਿੰਦੇ ਆ ਕਿ ਜੋ ਜਿਨ੍ਹਾਂ ਦੀ ਰਿਹਾਈ ਬਣਦੀ ਆ, ਉਹ ਕਰ ਦਿੱਤੀ ਜਾਣੀ ਚਾਹੀਦੀ। ਦੇਖੋ, ਐਸ ਵਾਈ ਐਲ ਮੁੱਦੇ ਦੀ ਗੱਲ ਤਾਂ ਅਸੀਂ ਫੇਰ ਕਰੀਏ ਜੇ ਕਿ ਪੰਜਾਬ ਦੇ ਕੋਲ ਕੋਈ ਪਾਣੀ ਵਾਧੂ ਹੋਵੇ। ਪੰਜਾਬ ਦੇ ਕੋਲੇ ਪਾਣੀ ਨਹੀਂ ਹੈ, ਪੰਜਾਬ ਕਿੱਥੋਂ ਦੇਵੇਗਾ? ਔਰ ਇਸ ਕਰਕੇ ਸਾਨੂੰ ਪੰਜਾਬ ਪਹਿਲਾਂ, ਸਾਨੂੰ ਕਿਸਾਨੀ ਪਹਿਲੀ ਹੈ। ਇਸ ਕਰਕੇ Bharatiya Janata Party ਪੰਜਾਬ ਦਾ ਸਪਸ਼ਟ ਸਟੈਂਡ ਹੈ, ਚਾਹੇ ਉਹ ਚੰਡੀਗੜ੍ਹ ਦਾ ਮਸਲਾ ਹੋਵੇ, ਚਾਹੇ ਪਾਣੀਆਂ ਦਾ ਮਸਲਾ ਹੋਵੇ, ਸਾਡੇ ਕੋਲੇ ਇੱਕ ਵੀ ਬੂੰਦ ਪਾਣੀ ਦੀ ਨਹੀਂ ਹੈ ਔਰ ਅਸੀਂ ਇੱਕ ਬੂੰਦ ਵੀ ਪਾਣੀ ਦੀ ਬਾਹਰ ਜਾਣ ਨਹੀਂ ਦੇਵਾਂਗੇ। ਸਤਲੁਜ ਜਮਨਾ ਲਿੰਕ ਨਹਿਰ ਨਹੀਂ ਬਣਨ ਦੇਵਾਂਗੇ। Bharatiya Janata Party ਅੱਗੇ ਹੋ ਕੇ ਲੜੂਗੀ।